ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਡੀਜ਼ਲ ਲੈਣ। ਅੱਜ ਮਾਮੇ ਭੂਆ ਕੇ ਵੀ ਇਕੱਠੇ ਹੋ ਗਏ ਦੋਏ, ਅਮਨ ਵੀ ਗੈਲ ਆਪਣੇ। ਬਾਈ ਤਿੰਨ ਟੈਂਕਰ ਇਕੱਠੇ ਹੋ ਗਏ ਅੱਜ ਆਪਣੇ। ਹੋਰ ਅਮਨ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਰਾਵਾਂ ਜੀ ਤੇਲ, ਜੀਰੀ ਦਾ ਵਢਾਈ ਦਾ ਚੱਲ ਰਿਹਾ ਜੀ ਕੰਮ, ਮੱਠਾ ਮੱਠਾ, ਮੀਂਹ ਕਰਕੇ ਰੁਕ ਗਿਆ ਤਾ। ਅੱਜ ਦਾ ਰੇਟ ਹੈ ਜੀ ਆਪਣਾ ਡੀਜ਼ਲ ਦਾ 82 ਰੁਪਈਏ 38 ਪੈਸੇ। 82 ਰੁਪਈਏ 38 ਪੈਸੇ ਤੇਲ ਹੈ ਜੀ ਅੱਜ ਆਪਣਾ ਰੇਟ ਅੱਜ ਕੇ ਤੇਲ ਦਾ। ਨੇ ਬੜੀਆਂ ਟੰਕੀਆਂ ਆਪਣੀਆਂ ਇੱਕ ਸਾਰ ਬਣੀ ਵੀ ਆ ਬਾਈ, ਇਹਨਾਂ ਮਾ 2200-2200 ਲੀਟਰ ਆ ਜਾਏਗਾ ਦੋਵਾਂ ਮਾ। ਯੋ 1200 ਆ ਜਾਏਗਾ ਨੀਲੀ ਮਾ। ਚਾਹ ਮਾ ਮਿੱਠਾ ਖਾਸਾ ਪਾ ਲਿਆ ਬਾਈਆਂ ਨੇ, ਚਾਹ ਮਿੱਠੀ ਜ਼ਿਆਦਾ ਬਣਾ ਦੀ ਬਾਈਆਂ ਮਾ। ਬਾਈ ਸਾਰੀ ਸੁਵਿਧਾ ਹੈ। ਇਹ ਦੇਖੋ, ਹਵਾ ਵੀ ਚੈੱਕ ਕਰਾਂਗੇ ਗੈਲ ਗੱਡੀਆਂ ਮਾ। ਰਸ਼ ਕਾਫੀ ਹੋ ਜਾ ਪੰਪ ਪਰ। ਤੜਕੀ ਸਾਜਰੇ ਆਣਾ ਲਗਾ, ਦਿਨ ਮਾ ਜਿਉਂ ਜਿਉਂ ਭੀੜ ਜ਼ਿਆਦਾ ਹੋਈ ਜਾ। ਗੱਡੀਆਂ ਗੁੱਡੀਆਂ ਖਾਸੀ ਆਈ ਹਾਂ। ਕਿੰਨਾ ਹੋ ਗਿਆ? 1200 ਹੈ? ਹੋਰ ਕਿੰਨੇ ਕਸਰ ਹੈ?
ਭਰ ਗਿਆ।
1200 ਮਾ। ਲੈ ਬਈ, ਉਸਮਾ ਹੋ ਗਿਆ 1200 ਪੂਰਾ। ਬਾਕੀ ਇਸਮਾ ਵੀ ਹੋ ਜਾਏਗਾ। ਥੋੜਾ ਬੜੇ ਕਰਕੇ ਟਾਈਮ ਲੱਗ ਰਿਹਾ, ਨਿਊਜ਼ਲ ਵੀ ਬੜੀ ਹੈ। ਚੱਲ ਰਿਹਾ ਕੰਮ। ਟਰੈਕਟਰ ਕੀ ਵੀ ਹੋ ਗਈ ਟੰਕੀ ਫੁੱਲ। ਥੋੜੇ ਟੈਂਕਰ ਨੇ ਦੋਏ ਫੁੱਲ ਹੋ ਗਏ, ਇਸਮਾ ਰਹਿ ਗਿਆ, ਚੱਲ ਰਿਹਾ ਹਜੇ।
ਲਿਓ ਜੀ, ਇੱਕ ਗੱਡੀ ਹੋ ਗਈ ਆਪਣੀ ਤਿਆਰ। ਇੱਕ ਮਾ ਰਹਿ ਗਿਆ 150 ਲੀਟਰ। ਉਹ ਨਿਊਜ਼ਲ ਤੇਲ ਘੱਟ ਕੱਢਾ ਥੋੜਾ, ਤਾਂ ਟਾਈਮ ਲੱਗ ਗਿਆ। ਹੋ ਗਿਆ ਫਿਰ ਫੁੱਲ? ਕਿੰਨੀ ਕਸਰ ਹੈ?
ਜਮਾ ਕਰਤੇ ਓਕੇ।
ਲਾ ਦੀ ਟਰੈਕਟਰ ਮਾ ਵੀ ਨਿਊਜ਼ਲ। ਟਰੈਕਟਰ ਹੋ ਗਿਆ ਫੁੱਲ। ਕਿੰਨਾ ਬਣ ਗਿਆ? 4,58,160 ਹੈ। 5690, 9 ਲੀਟਰ 23 ਪੁਆਇੰਟ ਹੈ।
ਅਗਲੇ ਚ, ਅੱਜ ਵਾਲੇ।
4,58,000 ਸਾਰੇ ਪੂਰੇ ਹੋ ਗਏ। 160 ਰੁਪਈਆ।
ਇੱਥੇ ਲਿਖਦੇ ਨਾ, ਕੱਚੇ ਹਿਸਾਬ ਚ ਲਿਖਦੇ ਇਹਦਾ ਜਿਹੜੀ ਕੈਸ਼।
40 ਰੁਪਏ ਦੇ। ਉਹ 40 ਰੁਪਏ ਦੇ। ਇਹ ਰੱਖ ਲੈ, 60 ਰੁਪਏ।
ਲੈ ਵੀ ਲੱਗ ਗਿਆ ਬਾਡਾ ਟੈਂਕਰ ਨੂੰ, ਦੇਖੋ ਗੈਂਦ ਨੇ ਗੱਡਾ। ਕਰਦਾ ਮੂਰਤ।